ਮਿਸਟਰ ਪ੍ਰਤਾਪ ਸਿੰਘ ਆਪਣੇ ਹੁਣੇ ਜਿਹੜੇ ਰੀਸੈਂਟਲੀ ਪੋਸਟਡ ਹੋਏ ਐ ਆਪਣੇ ਨਾਲ ਪਿਛਲੇ ਦਿਨੀ ਦੋ ਵਾਕਏ ਹੋਏ ਸੀ ਇੱਕ ਤੇ ਰਾਮਾ ਥਾਣੇ 'ਚ ਹੋਇਆ ਸੀ ਅ ਅਪਰਚਾ ਤੇ ਤੈਕਰੀਗ ਨੂੰ ਆਪਾਂ ਦਰਜ ਕੀਤਾ ਸੀ ਔਰ ਫਿਰ ਰਾਮੇ 'ਚ ਸੈਕਸ਼ਨ 197 1 ਤੇ ਜਿਹੜਾ ਪੰਜਾਬ ਪ੍ਰੋਵਿੰਸਨਲ ਡੀਪਲੇਸਮੈਂਟ ਪ੍ਰਾਪਰਟੀ ਐਕਟ ਹੈਗਾ ਵਕੂਆ ਸੀ 19 ਤੇ 20 ਦੀ ਰਾਤ ਦਾ ਕਿਉਂਕਿ ਥੋੜਾ ਆਪਾਂ ਨੂੰ ਲੇਟ ਪਤਾ ਲੱਗਾ ਸੀ ਤੇ ਜਿਉਂ ਹੀ ਪਤਾ ਲੱਗਾ ਤੁਰੰਤ ਐਫ ਆਈ ਆਰ ਦਰਜ ਕੀਤੀ ਉਹਦੇ ਸਕੂਲ ਦੇ ਮਾਨਾਂ ਵਾਲਾ ਪਿੰਡ ਜਿਹੜਾ ਹੈਗਾ ਤੇ ਸਕੂਲ ਦੀ ਕੰਧ ਤੇ ਖਾਲਸਾਣ ਦੇ ਨਾਰੇ ਲਿਖੇ ਗਏ ਸਨ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਕੁਝ ਦਿਨ ਪਹਿਲਾਂ ਆਪਣੇ 27 ਤਰੀਕ ਨੂੰ ਇੱਕਾਈ ਪਰਚਾ ਦਰਜ ਕੀਤਾ ਸੀ ਆਪਣੇ ਨਈਆਂ ਵਾਲੇ ਥਾਣੇ ਦੇ ਵਿੱਚ ਸੇਮ ਹੀ ਖਾਲਸਾਣ ਦੇ ਜਿਹੜੇ ਹੈਗੇ ਆਸਮਰਥ ਵਾਲੇ ਉਹ ਨਾਅਰੇ ਲਿਖੇ ਗਏ ਸੀ ਕਿ ਜਿਹੜਾ ਆਪਣਾ ਕੇਵੀ ਹੁੰਦਾ ਹੈ ਕੇਂਦਰੀ ਵਿਦਿਆਲਿਆ ਉਹ ਵੀ ਕੰਧਾਂ ਤੇ ਤੋ ਟੂ ਬਿਗਨ ਵਿਦ ਦੋ ਮੇ ਜਿਹੜੇ ਪਰਚੇ ਅਗਿਆਤ ਬੰਦਿਆਂ ਤੇ ਹੀ ਦਰਜ ਹੋਏ ਸਨ ਪਰ ਉਦੋਂ ਤੋਂ ਹੀ ਸਾਡੀ ਐ ਜ਼ਿਲ੍ਹਾ ਪੁਲਿਸ ਦੀਆਂ ਟੀਮਾਂ ਤੇ ਕਾਉਂਟਰ ਇੰਟੈਲੀਜੈਂਸ ਦੀਆਂ ਟੀਮਾਂ ਲੱਗੀਆਂ ਹੋਈਆਂ ਸਨ ਕਿਉਂਕਿ ਹੇਟਰ ਤੇ ਦੋ ਹੋ ਗਏ ਸੀ ਤਾਂ ਇਹ ਤਰ੍ਹਾਂ ਹੀ ਕਰੈਕ ਕਰਨ ਤੇ ਲੱਗੇ ਹੋਏ ਸੀ ਸੀਰੀਅਸ ਮੈਟਰਸ ਸੋ ਉਹਦੇ ਸਾਨੂੰ ਕਾਮਯਾਬੀ ਮਿਲੀ ਹੈਗੀ ਐ ਤੇ ਅਸੀਂ ਇਸ ਦੋ ਮਕਦਮਿਆਂ ਚ ਕੁੱਲ ਤਿੰਨ ਵਿਅਕਤੀ ਜਿਹੜੇ ਉਹ ਹੈਗੇ ਆ ਉਹ ਅਰੈਸਟ ਕਰ ਲਿਆ ਜਿਹੜੇ ਤਾਂ ਰਾਮੇ ਥਾਣੀ ਚ ਹੋਇਆ ਸੀ ਜਿਹਨੇ ਲਿਖੇ ਸੀ ਕੰਦ ਦੇ ਤੇ ਉਹ ਮਾਨਾਂ ਵਾਲਾ ਪਿੰਡ ਦਾ ਹੀ ਵਿਅਕਤੀ ਜਿਹੜਾ ਜਿਹੜਾ ਹੈਗਾ ਨਿਕਲਿਆ ਹੈਗਾ ਤੇ ਜਿਹੜੇ ਤੇ ਜਿਨ੍ਹਾਂ ਨੇ ਲਿਖੀ ਸੀ ਕੇਵੀ ਦੀ ਕੰਧ ਤੇ ਕੇਵੀ ਸਕੂਲ ਨਹੀਂ ਵਾਲਾ ਥਾਂ ਜਿਹੜੇ ਜੇ ਪੈਂਦਾ ਹੈਗਾ ਉਹ ਦੋ ਜਣੇ ਸੀ ਅੱਗੇ ਫਿਰੋਜ਼ਪੁਰ ਦੇ ਜਿਹੜੇ ਫਿਰੋਜ਼ਪੁਰ ਵਾਲੇ ਸਨ ਨਵਜੋਤ ਤੇ ਉਹਦਾ ਜਿਹੜਾ ਸਾਥੀ ਹੈਗਾ ਇਹ ਇੱਕ ਕੋਈ ਬਾਹਰ ਬੰਦਾ ਬੈਠਾ ਹੈਗਾ ਉਸ ਨੂੰ ਵੀ ਅਸੀਂ ਨੋਮੀਨੇਟ ਕਰ ਲਿਆ ਹੈਗਾ ਉਹਦੇ ਨਾਲ ਟੱਚ ਚ ਸਨ ਉਹ ਉਹਨਾਂ ਉਹਦੇ ਉਹਨਾਂ ਨਾਲ ਟੱਚ ਸਨ ਉਹਨਾਂ ਨੇ ਹੀ ਜਾਨਕੀ ਹੈਂਡਲਰ ਜਿਹਨੂੰ ਆਪਾਂ ਕਹਿੰਦੇ ਕਿ ਉਹਦਾ ਹੈਂਡਲਰ ਹੈਗਾ ਸੀ ਇਹਨਾਂ ਦਾ ਨਕਜੂਤ ਐਂਡ ਦੂਸਰਾ ਜਿਹੜਾ ਹੈਗਾ ਆਪਣਾ ਰਾਜਪ੍ਰੀਤ ਦਾ ਤਾਂ ਉਹਨੇ ਹੀ ਇਹਨਾਂ ਨੂੰ ਫਿਰ ਪੈਸੇ ਵੀ ਭੇਜੇ ਸੀ ਤਾਂ ਉਹਨੇ ਹੀ ਤਾਂ ਕਿਹਾ ਸੀ ਪ੍ਰੇਰਿਤ ਕੀਤਾ ਸੀ ਕਿ ਇਹ ਕੰਮ ਕਰਨਾ ਹੈਗਾ ਆਪਾਂ ਤੇ ਉਹਨੇ ਉਹਦੇ ਕਹਿਣ ਤੇ ਕੀਤਾ ਸੀ ਤੇ ਫਿਰ ਐਸੀ ਜਿਹੜੀ ਨਕਜੂਤ ਤੇ ਜਿਹੜਾ ਹੈਗਾ ਰਾਜਪ੍ਰੀਤ ਹੈਗਾ ਇਹਨੂੰ ਗ੍ਰਿਫਤਾਰ ਕੀਤਾ ਹੈਗਾ ਸਾਡੀ ਟੀਮ ਨੇ ਇਹਨਾਂ ਕੋਲ ਅਸੀਂ ਮੋਬਾਈਲ ਫੋਨ ਵੀ ਦੋਹਾਂ ਤੋਂ ਜਿੰਨੀ ਕੋਈ ਕਹਿੰਦੇ ਬਰਾਮਦ ਕੀਤੇ ਹੈਗੇ ਚਾਰ ਮੋਬਾਈਲ ਫੋਨ ਕੀਤੇ ਹੈ ਇੱਕ Jio ਦੀ ਡਾਊਂਗਲ ਹੈ ਜਿਹਦੇ ਨਾਲ ਹੀ ਡਾਟਾ ਵਰਤਦੇ ਸੀ ਤੋ ਸਿਮਿਲਰਲੀ ਜਿਹੜਾ ਇਹ ਜਿਹੜਾ ਆਪਣੇ ਰਾਮੇ ਥਾਣੇ ਵਾਲਾ ਜਿਹੜਾ ਬੰਦਾ ਹੈਗਾ ਜਿਹੜਾ ਕਾਉਂਟਰ ਇੰਟੈਲੀਜੈਂਸ ਤੇ ਮੈਂ ਜਿੱਦਾਂ ਦਾ ਸਿਆਪਾ ਉਹ ਦੂਧੀਆਂ ਜਿਲ੍ਹਾ ਪੁਲਿਸ ਕਾਉਂਟਰ ਇੰਟੈਲੀਜੈਂਸ ਨਾਲ ਨਾਲ ਲੱਗੀ ਹੁੰਦੀ ਹੈ ਤਾਂ ਉਹ ਜਿਹੜਾ ਇਹਨਾਂ ਨੇ ਇਹਨਾਂ ਦੀ ਮਦਦ ਨਾਲ ਕਿਉਂਕਿ ਇੰਟੈਲੀਜੈਂਸ ਹੁੰਦੀ ਆ ਹਰ ਤਰ੍ਹਾਂ ਦੀ ਟੈਕਨੀਕਲ ਵੀ ਹੁੰਦੀ ਆ ਸ਼ਕੂਰ ਦੀ ਹੈ ਤਾਂ ਉਹ ਜਿਹੜਾ ਬੰਦਾ ਇਹ ਫੜਿਆ ਰਾਮੇ ਵਾਲੇ ਚ ਉਹ ਜਿਹੜਾ ਆਪਣੇ ਨਈਂ ਵਾਲੇ ਥਾਣੇ ਦੇ ਅਕਿਊਜ਼ਡ ਹੈਗੇ ਇਹ ਉਹ ਜਿਹੜੇ ਨਜੂਦ ਉਹਦੀ ਹੈਗੇ ਆ ਉਹ ਉਹਨਾਂ ਦੇ ਉਹਨਾਂ ਨੇ ਉਸ ਨਾਲ ਸੰਪਰਕ ਕੀਤਾ ਉਦੋਂ ਇਤਨਾ ਇਹਨਾਂ ਦੀ ਚੇਨ ਬਣੀ ਹੈਗੀ ਆ ਤਾਂ ਉਹ ਫਿਰ ਉਹਨੇ ਨਵਜੋਤ ਹਰਾਂ ਦੇ ਕਹਿਣ ਤੇ ਇਹ ਕੰਮ ਵੀ ਕੀਤਾ ਤੇ ਉਹ ਪ੍ਰੀਤ ਜਿਹੜਾ ਆਪਣਾ ਦੂਸਰਾ ਬੰਦਾ ਹੈਗਾ ਜਿਹੜਾ ਬਾਹਰ ਬੈਠਾ ਹੈਗਾ ਉਹਦੇ ਨਾਲ ਵੀ ਇਹਨਾਂ ਦੀ ਗੱਲਬਾਤ ਹੋਈ ਹੈਗੀ ਹੁਣ ਆ ਕੀ ਇਹਨਾਂ ਦਾ ਰਿਮਾਂਡ ਲੈ ਰਹੇ ਆ ਜੀ ਜਿਹੜੇ ਤੇ ਹੈਗੇ ਆ ਨਹੀਂ ਵਾਲੇ ਥਾਣੇ ਦੇ ਉਹਨਾਂ ਦਾ ਤਾਂ ਇਹ ਰਿਮਾਂਡ ਲੈ ਲਿਆ ਹੈਗਾ ਉਹਨਾਂ ਦੀ ਫਰਦਰ ਪੁੱਛਗਿਸ ਚੱਲ ਰਹੀ ਹੈਗੀ ਆ ਹੋਰ ਵੀ ਪਤਾ ਲੱਗੂਗਾ ਕਿ ਜੀ ਇਹਨਾਂ ਨੇ ਕਿਤੇ ਹੋਰ ਵੀ ਇਦਾਂ ਦੀ ਕੋਈ ਪਲਾਨਿੰਗ ਤੇ ਨਹੀਂ ਕਰ ਰਹੀ ਸੀ ਜਾਂ ਕਿਤੇ ਹੋਰ ਕੀਤਾ ਹੋਵੇ ਸਾਡੇ ਨੋਟਿਸ ਨਾ ਹੋਵੇ ਆ ਬਾਕੀ ਸਾਰੇ ਇਦਾਂ ਕਿਦਾਂ ਮੋਡਿਊਲ ਅਪਰੇਟ ਹੋਇਆ ਕੋਈ ਹੋਰ ਨਹੀਂ ਬਾਤ ਹੈਗਾ ਸੋ ਉਹ ਰਿਮਾਂਡ ਲੈ ਕੇ ਬਾਕੀ ਚੀਜ਼ਾਂ ਆਪਾਂ ਪਤਾ ਕਰਾਂਗੇ ਸਰ ਦਿੱਤਾ ਹੈ ਕੋਲਕਾ ਤੋਂ ਰਹਿਣ ਵਾਲੇ ਐ ਜੀ ਇਹਨਾਂ ਨੂੰ ਕੋਈ ਆਡੈਂਟੀਫਾਈ ਕੀਤੀ ਕਿ ਇਸ ਜਗ੍ਹਾ ਵਿੱਚ ਤੁਸੀਂ ਐਸੇ-ਐਸੇ ਲਿਖਨੇ ਹੈ ਜਾਕਿਸਤਾਨ ਜਦ ਜੋ ਹੁਣ ਤਾਂ ਹੀ ਸਾਡੀ ਮੋਡਲੀ ਪੁੱਛ ਕੇ ਇਸ ਚ ਹੀ ਇਹਨਾਂ ਤੋਂ ਪੁੱਛਿਆ ਹੈਗਾ ਤਾਂ ਜੋ ਇਹਨਾਂ ਨੇ ਦੱਸਿਆ ਹੈਗਾ ਇਹਨਾਂ ਨੂੰ ਜਿਹੜਾ ਬੰਦਾ ਹੈਗਾ ਹੈਂਡਲਰ ਹੈਗਾ ਇਹਨੇ ਹੀ ਦੱਸਿਆ ਸੀ ਕਿ ਇਸ ਜਗ੍ਹਾ ਤੇ ਜਾ ਕੇ ਤੁਸੀਂ ਇਹ ਇਹ ਲਿਖਨੇ ਜਗ੍ਹਾ ਉਹਨਾਂ ਨੇ ਦੱਸੀ ਸੀ فیر ਇਹਨਾਂ ਨੇ ਰੈਕੀ ਵਗੈਰਾ ਕੀਤੀ ਤੇ ਫਿਰ ਇਹਨਾਂ ਨੇ ਲਿਖਿਆ ਇਹਨਾਂ ਨੇ ਐਗਜ਼ੀਕਿਊਟ ਇਹਨਾਂ ਨੇ ਕਰ ਜਿਹੜਾ ਹੈਂਡਲਿੰਗ ਆਰਾਊਂਡ ਹੈਂਡਲਰ ਬਾਹਰ ਬੈਠਾ ਹੈ ਜੀ ਕੈਨੇਡਾ ਬੈਠਾ ਹੈਗਾ ਨਹੀਂ ਹਜੇ ਤਾਂ ਦੇਖੋ ਉਹਦਾ ਨਾਮ ਹੀ ਪਤਾ ਲੱਗਾ ਹੁਣ ਉਹਦੀ ਗੋਕ ਕਰਾਂਗੇ ਤੇ ਜੀ ਦਾ ਪੂਰਾ ਪਿਛੋਕੜ ਵੀ ਪਤਾ ਕਰਾਂਗੇ ਤੇ ਬੈਕਗ੍ਰਾਉਂਡ ਵੀ ਪਤਾ ਕਰਾਂਗੇ ਇਹ ਵਿਦੇਜੇ ਤੇ ਵੀ ਕ੍ਰਿਮੀਨਲ ਵੀ ਅੱਧੀ ਸਾਰੀ ਉਹ ਹੁਣ ਪਤਾ ਆਪਾਂ ਨੂੰ ਲੱਗੇਗਾ ਸਾ ਪੈਸੇ ਵੀ ਕਿੰਨੇ ਪੈਸੇ ਤੇ ਕਿੰਨੇ ਵਾਤੇ ਪੈਸੇ ਦੇਖੋ ਜੀ ਹੁਣ ਤੱਕ ਜਿੰਨਾ ਇੱਕ ਜਿੱਦਾਂ ਆਪਾਂ ਬਾਹਰੋਂ ਮੰਗਾਉਨੇ ਜਿੱਦਾਂ ਇੱਕ ਵੀ ਨਹੀਂ ਹੈ ਇੱਕ ਮਨੀ ਟ੍ਰਾਂਸਫਰ ਵਾਲੀ ਇਹਦੇ ਵਿੱਚ ਕਿਹੜੀ ਏਜੰਸੀ ਹੈਗੀ ਹੈ ਉਹਦੇ ਨਾਲ ਹੀ ਵੀ ਪੈਸੇ ਆਏ ਹੈ ਕੁਝ 30000 ਰੁਪਿਆ ਕੁਝ 30000 ਰੁਪਿਆ ਕੁਝ ਇਹਦੇ ਬੈਂਕ ਦੇ ਅਕਾਊਂਟਸ ਤੋਂ ਵੀ ਆਇਆ ਹੈਗਾ ਸੋ ਉਹ ਇੰਨਾ ਕੁ ਹਜੇ ਮੁੱਢਲਾ ਸਾਨੂੰ ਪਤਾ ਲੱਗਾ ਰੌਂਡ ਲੱਖ ਦੇ ਨੇੜੇ ਪੈਸਾ ਤੇ ਹੈਗਾ ਜਿਹੜਾ ਅਸੀਂ ਹੀ ਟਰੈਕ ਕੀਤਾ ਲੱਖ ਪਲੱਸ ਹੀ ਹੈ ਬਾਕੀ ਨੂੰ ਅਸੀਂ ਹੋਰ ਹਜੇ ਜਨਕੀ ਏਜੰਸੀਆਂ ਤੋਂ ਸਾਰਾ ਪਤਾ ਕਰਨਾਗੇ ਹੋਰ ਵੀ ਨਾ ਆਇਆ ਹੋਵੇ ਪੈਸਾ ਅਲੱਗ-ਅਲੱਗ ਕਰਕੇ ਅਲੱਗ-ਅਲੱਗ ਕਿਸ਼ਤਾਂ ਦੇ ਵੀ ਪਾਉਂਦ ਨੂੰ 10 ਕਰਕੇ ਹੋਵੇ ਸਾਰੇ ਪੈਸੇ ਹਾਂਜੀ ਇਹਦੇ ਦੇ ਖਾਤੇ ਵਿੱਚ ਦੇ ਪੈਸੇ ਇਹ ਜਿਹੜੇ ਜੋਤੀ ਉਹਨਾਂ ਦੀ ਕਰਦਾ ਸੀ ਇੰਨੇ ਗਾਂ ਖੜਾ ਜਿਹੜਾ ਹੈਗਾ ਆਪਣਾ ਬੰਦਾ ਜਿਹੜਾ RAME ਵਾਲਾ ਇਹਨੂੰ ਇਹਨੇ ਨਾਂ ਦਿੱਤੇ ਸੀ ਜਿੰਨਾ UPI ਦਾ ਡੈਟ ਕਰਨ ਸਰ ਜਿਵੇਂ ਦੋਨੇ ਇੱਕ ਪਿੰਡ ਦੇ ਰਹਿਣ ਵਾਲੇ ਆਸ ਵਿੱਚ ਕੋਈ ਰਿਸ਼ਤਦਾਰੀ ਹੈ ਜਾਂ ਨਹੀਂ ਨਹੀਂ ਪਿੰਡ ਦੇ ਪਿੰਡ ਦੇ ਰਹਿਣ ਵਾਲੇ ਆਣ ਵਾਲੇ ਇੱਕ ਦੂਜੇ ਨੂੰ ਮੈਸੇਜ ਆਉਂਦੇ ਆ ਲੱਗਦਾ ਸੰਪਰਕ ਜਿਵੇਂ ਆਏ ਜਦੋਂ ਕੌਮ ਜਿਹੜੇ ਦੇ ਪਿੰਡਾਂ ਦੇ ਰਹਿਣ ਵਾਲੇ ਉਹ ਤਾਂ ਪਿੰਡ ਦੇ ਇੱਕ ਦੂਜੇ ਨੂੰ ਜਾਣਦੇ ਹੈਗੇ ਜਿਹੜੇ ਦੂਸਰੇ ਹੈਗੇ ਉਹ ਜਿਹੜਾ ਬੰਦਾ ਬਾਹਰ ਬੈਠਾ ਉਹਦੇ ਨਾਲ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਫੇਸਬੁੱਕਰ ਹੈਗਾ ਉਹਦੇ ਨਾਲ ਹੀ ਸੰਪਰਕ ਚਾਹੀਦਾ

ਇਹਦੇ ਤੇ ਇੱਕ ਜਿਹੜਾ ਨੌਜੋਦ ਜੋਤਾ ਹੈਗਾ ਇਹਦੇ ਤੇ ਕ੍ਰਿਮੀਨਲ ਬੈਕਗ੍ਰਾਉਂਡ ਨੂੰ ਕਹਿ ਸਕਦੇ ਆ ਕਿਉਂਕਿ ਇਹਦੇ ਤੇ ਇੱਕ ਪਰਚਾ ਜ਼ਰੂਰ ਹੈਗਾ ਆਪਣੇ ਫਰੋਜ਼ਪੁਰ ਦੇ ਫਰੋਜ਼ਪੁਰ ਦੀ ਚੋਰੀ ਦਾ ਪਰਚਾ ਹੈਗਾ ਬਾਕੀ ਜਿਹੜਾ ਦੂਸਰਾ ਇਹਦੇ ਨਾਲ ਦਾ ਹੈਗਾ ਸੀ ਰਾਜਪਰੀ ਦੋਦੇ ਤੇ ਕੋਈ ਐਫ ਆਈ ਆਰ ਦਰਜ ਹਿਤ ਤੱਕ ਕਿੰਨਾ ਹੀ ਪਤਾ ਕੀਤਾ ਨਹੀਂ ਪਾਈ ਗਈ ਇਹ ਮੁੱਢਲੀ ਜਾਣਕਾਰੀ ਹੈ ਜੀ ਤੈਂਸ਼ਨ ਨੂੰ ਨੌਜੋਦ ਜੋਤੇ ਤੇ ਪੁਰਾਣਾ ਇੱਕ ਪਰਚਾ ਪਾਉਂਦਾ ਸਰ ਇਹਦੇ ਅਸੀਂ ਕੰਮ ਕੀ ਕਰਦੇ ਆ ਇਹ ਦਿਹਾੜੀ ਦਾ ਸਰ ਜਿਹੜਾ ਗੋਰਪਾਲ ਸਿੰਘ ਪਰਚਾ ਲਗੂਦਾ ਇਸ ਜਿਹਨੇ ਕਿਹਾ ਨਹੀਂ ਹੋਣੀ ਨਾ ਰਹੀ ਡਿਮਾਂਡ ਲੈ ਲਿਆ ਹੈਗਾ ਇਨੀਸ਼ੀਅਲੀ ਜਿਹੜਾ ਇੱਕ ਸਟੈਪ ਥਰੂ ਜਿਹਦੇ ਨਾਲ ਹੀ ਸੰਪਰਕ ਚ ਆਏ ਜਿਹਦੇ ਨਾਲ ਆਏ ਆ ਤੇ ਉਹ ਕੀ ਕਿਦਾਂ ਲਿੰਕ ਚ ਆਇਆ ਕਿ ਕਿਦਾਂ ਐਸਟੈਬਲਿਸ਼ ਆਇਆ ਤੇ ਉਹ ਜਾਨਕੀ ਕਫੀਚ ਦਾ ਵਿਸ਼ਾ ਹੈ ਰੋ ਰੂ ਨਾਏਗਾ ਜਰੂਰ ਕਰਾਂਗੇ ਜੀ ਕਰਾਂਗੇ ਰਿਮਾਂਡ ਹੀ ਤਾਂ ਲੈ ਰਹੇ ਆ ਕਿ ਸਾਰਾ ਕੁਝ ਕਲੀਅਰ ਕਰਕੇ ਫੇਰ ਹੀ ਬੇਸਿਸ ਸੋਲਿਡ ਬੇਸਿਸ ਤੇ ਰਿਮਾਂਡ ਲੈਣਾ ਜੀ ਲੈ ਰਹੇ ਜਿਹੜੀ ਤੇ ਹੈਗੇ ਆ ਆਪਣੇ ਵਲਈਆਂ ਵਾਲੇ ਉਹਨਾਂ ਦੇ ਦੇ ਆ ਰਹੇ ਰਿਮਾਂਡ ਉਹ ਲੈ ਰਹੇ ਆ ਉਹਨਾਂ ਦੀ ਕੁਛ ਨੀ ਚੱਲ ਰਹੀ ਹੈਗੀ ਜਿਹੜਾ ਨਾਮੇ ਵਾਲੇ ਆ ਉਹਨਾਂ ਦਾ ਅੱਜ ਜੀਮਾਨਡ ਮੈਜਿਸਟਰ ਸਾਹਿਬ ਦੇ ਪਿਛੇ ਕਰਕੇ ਜੀਮਾਨਡ ਮਾਨਗਿਆ ਇਹ ਤਿੰਨ ਦਿਨਾਂ ਦਾ ਹੈਗਾ